ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸਬੰਧ ਦੇ ਵਿੱਚ ਜੇ ਰਾਮ ਪ੍ਰਾਪਰਟੀ ਲਿੰਕਰ ਅਤੇ ਪ੍ਰਧਾਨ ਬਲਵਿੰਦਰ ਸਿੰਘ ਕੋਲਾ ਅੰਮ੍ਰਿਤਸਰ ਦੇ ਪਿੰਡ ਮਾਹਲ ਰਾਮਤੀਰਥ ਰੋਡ ਵਿਖੇ ਲੰਗਰ ਲਗਾਇਆ ਗਿਆ। ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਪ੍ਰਧਾਨ ਬਲਵਿੰਦਰ ਸਿੰਘ ਕੋਲਾ ਨੇ ਦੱਸਿਆ ਕਿ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸਬੰਧ ਵਿੱਚ ਅੱਜ ਪਿੰਡ ਮਾਹਲ ਵਿਖੇ ਲੰਗਰ ਲਗਾਇਆ ਗਿਆ। ਉਹਨਾਂ ਨੇ ਕਿਹਾ ਕਿ ਇਸ ਲੰਗਰ ਦੇ ਵਿੱਚ ਦਾਲ ਫੁਲਕਾ, ਕੜਾਹ ਪ੍ਰਸ਼ਾਦ ਲੰਗਰ ਤਿਆਰ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਇਸ ਮੌਕੇ ਸਵਰਗਵਾਸੀ ਅਜੀਤ ਸਿੰਘ ਰਾਮ ਦੇ ਪਰਿਵਾਰ ਵੱਲੋਂ ਲੰਗਰ ਦੀ ਸੇਵਾ ਕੀਤੀ ਗਈ। ਉਹਨਾਂ ਨੇ ਕਿਹਾ ਕਿ ਸੰਗਰਾਂਦ ਦੇ ਸ਼ੁਭ ਦਿਹਾੜੇ ਤੇ ਲੰਗਰ ਲਗਾਇਆ ਜਾਂਦਾ ਸੀ, ਕੁਝ ਕਾਰਨਾਂ ਕਰਕੇ ਲੰਗਰ ਨਹੀਂ ਲਗਾਇਆ ਗਿਆ ਤੇ ਹੁਣ ਵਾਹਿਗੁਰੂ ਦੀ ਕਿਰਪਾ ਦੇ ਨਾਲ ਹਰ ਸੰਗਰਾਂਦ ਦੇ ਸ਼ੁਭ ਦਿਹਾੜੇ ਤੇ ਪਿੰਡ ਮਾਹਲ ਰਾਮਤੀਰਥ ਰੋਡ ਵਿਖੇ ਲੰਗਰ ਲਗਾਇਆ ਜਾਵੇਗਾ। ਇਸ ਮੌਕੇ ਤੇ ਪ੍ਰਧਾਨ ਬਲਵਿੰਦਰ ਸਿੰਘ ਕੋਲਾ, ਬਲਦੇਵ ਸਿੰਘ ਲਾਡੀ, ਗੁਰਦੀਪ ਸਿੰਘ ਦੀਸ਼ਾ, ਹੀਰਾ ਸਿੰਘ, ਕੁਲਦੀਪ ਸਿੰਘ ਹੈਪੀ, ਤਰਸੇਮ ਸਿੰਘ ਪੱਪੂ, ਬਲਜੀਤ ਸਿੰਘ ਮਾਣਾ, ਜਗੀਰ ਕੌਰ, ਸੁਖਵਿੰਦਰ ਕੌਰ ਹਾਜ਼ਰ ਹੋਏ ਅਤੇ ਲੰਗਰ ਦੀ ਸੇਵਾ ਕੀਤੀ ਗਈ।
ਜਾਨ ਕੀ ਜਾਨ ਖਾਲਸਾ, ਮੇਰੀ ਜਾਨ ਕੀ ਜਾਨ, ਮੇਰੀ ਜਾਨ ਕੀ ਜਾਨ, ਮੇਰੀ ਜਾਨ ਕੀ ਜਾਨ ਖਾਲਸਾ, ਮੇਰੀ ਜਾਨ ਕੀ ਜਾਨ ਖਾਲਸਾ, ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੀ ਜਾਨ ਕੀ ਜਾਨ, ਮੇਰੀ ਜਾਨ ਕੀ ਜਾਨ ਖਾਲਸਾ, ਮੇਰੀ ਜਾਨ ਕੀ ਜਾਨ ਖਾਲਸਾ, ਮੇਰੀ ਜਾਨ ਕੀ ਜਾਨ ਖਾਲਸਾ। ਖਾਲਸਾ ਮੇਰਾ ਰੂਪ ਹੈ ਖਾਲਸਾ ਮੇਰਾ ਰੂਪ ਹੈ ਖਾਲਸੇ ਮੈਂ ਹਉ ਕਰੋ ਨਿਵਾਸ, ਖਾਲਸੇ ਮੈਂ ਹਉ ਕਰੋ ਨਿਵਾਸ, ਖਾਲਸੇ ਮੈਂ ਹਉ ਕਰੋ ਨਿਵਾਸ, ਖਾਲਸੇ ਮੈਂ ਹਉ ਕਰੋ ਨਿਵਾਸ। ਮੇਰੀ ਜਾਨ ਕੀ ਜਾਨ ਖਾਲਸਾ, ਮੇਰੀ ਜਾਨ ਕੀ ਜਾਨ ਖਾਲਸਾ, ਮੇਰੀ ਜਾਨ ਕੀ ਜਾਨ ਖਾਲਸਾ, ਮੇਰੀ ਜਾਨ ਕੀ ਜਾਨ ਖਾਲਸਾ।
ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੋ ਪਿੰਡ ਪਰਾਨ, ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੋ ਪਿੰਡ ਪਰਾਨ, ਮੇਰੀ ਜਾਨ ਕੀ ਜਾਨ ਖਾਲਸਾ, ਮੇਰੀ ਜਾਨ।
ਮੇਰਾ ਨਾਮ ਬਲਵਿੰਦਰ ਸਿੰਘ ਕੋਲਾ ਜੀ। ਤੇ ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ। ਇਹ ਉਹਨਾਂ ਦੇ ਅਹ, ਖੁਸ਼ੀ ਦੇ ਵਿੱਚ, ਪ੍ਰਕਾਸ਼ ਦਿਹਾੜੇ ਦੀ ਖੁਸ਼ੀ ਦੇ ਵਿੱਚ ਇਹ ਲੰਗਰ ਜਿਹੜਾ ਸ਼ਿਵਾ ਮਤਲਬ ਆਪਣਾ ਜੈ ਸ਼੍ਰੀ ਰਾਮ ਪ੍ਰਾਪਰਟੀ ਲਿੰਕਰ ਵੱਲੋਂ ਲਾ ਰਿਹਾ ਜੀ, ਜਿਸ ਵਿੱਚ ਗਰੀਬ ਵੀ ਸੇਵਾ ਕਰ ਰਹੇ ਆ, ਬਾਕੀ ਬਾਕੀ ਪਰਿਵਾਰ ਵੀ ਕਰ ਰਹੇ ਨੇ। ਮੇਰੇ ਵੀਰ ਗੁਰਦੀਸ਼ ਦੀਸ਼ਾ ਜੀ ਆ, ਇਹ ਨਾਲ ਕਰ ਰਹੇ, ਭਾਈ ਪੱਪੂ ਜੀ ਆ। ਹਾਂਜੀ, ਤੇ ਇਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁਰੂ ਸਾਹਿਬ ਨੇ ਕਿਰਪਾ ਕੀਤੀ ਆ ਕਿ ਇਹ ਸੇਵਾ ਲਈ ਆ ਦਫ਼ਤਰ ਵੱਲੋਂ, ਤੇ ਸਤਿਗੁਰੂ ਪਾਤਸ਼ਾਹ ਕਿਰਪਾ ਕਰਨ ਵੀ ਇੱਦਾਂ ਹਰ ਸਾਲ ਸੇਵਾ ਲੈਂਦੇ ਰਹਿਣ। ਤੇ ਪਿੱਛੇ ਕਈ ਸਾਲਾਂ ਤੋਂ ਲਗਾਤਾਰ ਸੰਗਰਾਂਦ ਤੇ ਲੰਗਰ ਚੱਲਦੇ ਸੀ, ਤੇ ਮੇਰੀ ਕਿਸੇ ਵਜ੍ਹਾ ਕਰਕੇ ਵਿੱਚੋਂ ਲੰਗਰ ਦੀ ਨਾਗੀ ਅਹ, ਰੁਕਿਆ ਸੀ, ਪਰ ਸਤਿਗੁਰੂ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕੀਤੀ ਆ ਕਿ ਹਰ ਸਾਲ ਹਰ ਮਹੀਨੇ ਲੰਗਰ ਦੀ ਸੇਵਾ ਨਾ ਕਿ ਬਖਸ਼ਣ ਤੇ ਸਤਿਗੁਰੂ ਪਾਤਸ਼ਾਹ ਖੁਸ਼ੀਆਂ ਬਖਸ਼ਣ। ਸਾਰੀ ਸੰਗਤ ਅੱਗੇ ਬੇਨਤੀ ਆ, ਗੁਰੂ ਰਾਮਦਾਸ ਦੇ ਪ੍ਰਕਾਸ਼ ਦਿਹਾੜੇ ਦੀਆਂ ਖੁਸ਼ੀਆਂ ਦੀਆਂ ਲੱਖ ਲੱਖ ਵਧਾਈਆਂ ਜੀ।
ਇਹ ਲੱਗਦਾ ਕਿ ਪੰਜਾਬ ਦੇ ਵਿੱਚ ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਕੋਈ ਭੁੱਖਾ ਨਹੀਂ ਸੌ ਸਕਦਾ, ਥਾਂ ਥਾਂ ਤੇ ਲੰਗਰ ਲਗਾਏ ਜਾਂਦੇ ਨੇ।
ਇਹ ਗੁਰੂ ਰਾਮਦਾਸ ਦੀ ਨਗਰੀ ਆ ਜੀ, ਇੱਥੇ ਕੋਈ ਭੁੱਖਾ ਸੌਂ ਹੀ ਨਹੀਂ ਸਕਦਾ। ਕਿਸੇ ਇੱਕ ਚੌਂਕ ਛੱਡੋ, ਦੂਜੇ ਚੌਂਕ 'ਚ ਲੰਗਰ ਲੱਗਾ। ਇਹ ਗੁਰੂ ਰਾਮਦਾਸ ਨੇ ਜੋ ਬਰਕਤ ਪਾਈ ਆ, ਬਾਬਾ ਬੁੱਢਾ ਸਾਹਿਬ ਜੀ ਨੇ ਜੋ ਬਰਕਤ ਪਾਈ ਆ, ਉਹ ਮੁੱਕ ਹੀ ਨਹੀਂ ਸਕਦੀ। ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਵੀਹ ਰੁਪਈਆਂ ਦਾ ਲੰਗਰ ਆ ਜਿਹੜਾ, ਉਹ ਸਾਡੇ ਕੋਲ ਅਜੇ ਕਦੇ ਖਤਮ ਹੀ ਨਹੀਂ ਹੋ ਸਕਦਾ ਜੀ। ਅਸੀਂ ਤਾਂ ਉਹਦਾ ਵਿਆਜ ਹੀ ਨਹੀਂ ਖਾ ਸਕਦੇ, ਮੂਲ ਤੇ ਸਾਡਾ ਖੜਾ ਹੀ ਖੜਾ ਜੀ।
ਅੱਜ ਕਿਹੜਾ ਕਿਹੜਾ ਲੰਗਰ ਤਿਆਰ ਕੀਤਾ ਗਿਆ ਸੰਗਤਾਂ ਵਾਸਤੇ?
ਸਤਿਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਹੈ ਜੀ, ਅ, ਦਾਲ ਆ, ਰੁਮਾਲੀ ਫੁਲਕਾ ਆ, ਉਹ ਕੜਾਹ ਪ੍ਰਸ਼ਾਦ ਹੈ ਜੀ, ਨਾਲ ਸਲਾਦ, ਪਾਣੀ, ਹਰ ਚੀਜ਼ ਜੋ ਵੀ ਸਤਿਗੁਰੂ ਪਾਤਸ਼ਾਹ ਕਿਰਪਾ ਕਰਦੇ ਲੰਗਰ ਦੇ ਵਿੱਚ ਉਹ ਤਿਆਰ ਕੀਤੀ ਹੈ ਜੀ।
ਇਹ ਲੱਗਦਾ ਕਿ ਹਰ ਸਾਲ ਇਸ ਤੋਂ ਵੱਧ ਚੜ੍ਹ ਕੇ ਜਿਹੜਾ ਲੰਗਰ ਲਗਾਇਆ ਜਾਊਗਾ।
ਇਹ ਸਤਿਗੁਰੂ ਪਾਤਸ਼ਾਹ ਕਿਰਪਾ ਕਰਨ ਜੀ, ਕਾਰੋਬਾਰ ਦੀ ਚੜ੍ਹਦੀ ਕਲਾ ਕਰਨ, ਸੰਗਤਾਂ ਦਾ ਪਿਆਰ ਬਖਸ਼ਣ, ਇਹ ਨਾਲ ਸੰਯੋਗ ਦਿੰਦੇ ਰਹਿਣ ਵੀਰ, ਤੇ ਸਤਿਗੁਰੂ ਪਾਤਸ਼ਾਹ ਆਪੇ ਕਿਰਪਾ ਕਰਦੇ ਜਾਣਗੇ ਜੀ।
ਇਹ ਲੱਗਦਾ ਵੀ ਤੁਸੀਂ ਆਪਣੇ ਇਲਾਕੇ ਦੇ ਵਿੱਚ ਵੀ ਸੇਵਾ ਲੋਕਾਂ ਨੇ ਵਿਚਰਦੇ, ਲੋਕਾਂ ਦੇ ਕੰਮ ਕਰਾ ਕਰਾਉਂਦੇ ਜੇ, ਹਰ ਤਰ੍ਹਾਂ ਦੇ ਉਪਰਾਲੇ ਕਰਦੇ ਜੇ, ਕੀ ਕਹਿਣਾ ਚਾਹੋਗੇ ਉਹਨਾਂ?
ਸਤਿਗੁਰੂ ਪਾਤਸ਼ਾਹ ਮਿਹਰ ਭਰਿਆ ਹੱਥ ਰੱਖਣ ਜੀ। ਹਰ ਸਾਲ ਕੀ ਡੇਲੀ ਜਦੋਂ ਵੀ ਕੋਈ ਜਿੱਥੇ ਕੋਈ ਮੌਕਾ ਬਣਦਾ ਹੈ ਕਿਸੇ ਗਰੀਬ ਦੀ ਧੀ ਦਾ ਜਾਂ ਕਿਸੇ ਗਰੀਬ ਦਾ ਕੋਈ ਵੀ ਸਾਰਥ ਦਾ, ਤੇ ਜਿੱਦਾਂ ਵੀ ਸਾਡਾ ਮਤਲਬ ਯੂਨਿਟ ਆ ਸਾਰਾ ਖਲੋ ਕੇ ਉੱਥੇ ਸੇਵਾ ਕਰਨ ਦੀ ਕੋਸ਼ਿਸ਼ ਕਰਦਾ ਹੈ, ਤੇ ਜਿੰਨੀ ਵੀ ਹੋ ਸਕਦੀ ਆ ਉਨੀ ਵੱਧ ਤੋਂ ਵੱਧ ਕੋਸ਼ਿਸ਼ ਕਰੀਦੀ ਹੈ ਜੀ।
ਕਿੰਨੇ ਕੁ ਸ਼ਰਧਾਲੂ ਜਿਹੜੇ ਅੱਜ ਲੰਗਰ ਛਕਣ ਵਾਸਤੇ ਆ ਰਹੇ?
ਸਤਿਗੁਰੂ ਪਾਤਸ਼ਾਹ ਦੀ ਕਿਰਪਾ ਜੀ, ਇਹਨੂੰ ਕੈਮਰਾ ਮਾਰ ਕੇ ਵੇਖ ਲਓ, ਲਾਈਨ ਲੱਗੀ ਆ, ਇੱਧਰ ਵੀ ਲਾਈਨ ਲੱਗੀ ਆ। ਤੇ ਇਹ ਰਾਮ ਤੀਰਥ ਨੂੰ ਇਹ ਰੋਡ ਜਾਂਦਾ ਜੀ, ਜਿੱਥੇ ਸੰਗਤਾਂ ਉੱਧਰ ਵੀ ਦਰਸ਼ਨ ਕਰਨ ਵਾਸਤੇ ਜਾਂਦੀਆਂ, ਤੇ ਬੜੀ ਸਤਿਗੁਰ ਦੀ ਕਿਰਪਾ ਜੀ। ਅਸੀਂ ਆਂਹਦੇ ਹਾਂ ਵੀ ਇੱਧਰ ਵੀ ਜਾਣ ਵਾਲੀਆਂ ਸੰਗਤਾਂ ਲੰਗਰ ਛਕ ਕੇ ਹੀ ਜਾਣ ਜੀ।
ਕੀ ਨਾਮ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕੁਲਦੀਪ ਸਿੰਘ ਮਾਲ ਅਜੀਤ, ਜੈ ਸ਼੍ਰੀ ਰਾਮ ਪ੍ਰਾਪਰਟੀ ਡੀਲਰ। ਤੇ ਅੱਜ ਗੁਰੂ ਰਾਮਦਾਸ ਦੀ ਦਿਹਾੜੇ ਦੀ ਖੁਸ਼ੀ ਵਿੱਚ ਤੇ ਸੰਗਰਾਂਦ ਦੇ ਦਿਹਾੜੇ ਦੇ ਲੰਗਰ ਦਾ ਕੀਤਾ ਕਾ ਤੇ ਵੱਧ ਚੜ੍ਹ ਕੇ ਸੰਗਤ ਆ ਰਹੀਆਂ ਨੇ, ਲੰਗਰ ਛਕ ਰਹੀਆਂ ਨੇ ਤੇ ਮਹਾਰਾਜ ਹਰ ਵਾਰੀ ਖੁਸ਼ੀਆਂ ਨਾਲ ਹੀ ਤਿਉਹਾਰ ਲਿਆਵੇ ਤੇ ਵਧੀਆ ਵਧੀਆ ਕੰਮ ਚੱਲੇ।
ਕੀ ਲੱਗਦਾ ਹਰ ਸਾਲ ਦੀ ਤਰ੍ਹਾਂ ਲੰਗਰ ਲਗਾਏ ਜਾਣਗੇ?
ਹਾਂ, ਹਰ ਮਤਲਬ ਕਿ ਚਲੋ ਮਹਾਰਾਜ ਨੇ ਚਾਹੇ ਤਾਂ ਸ਼ਾਇਦ ਹਰ ਮਹੀਨੇ ਵੀ ਚੱਲੇ ਕਿ ਸੰਗਰਾਂਦ ਦੀ ਸੰਗਰਾਂਦ, ਬਾਕੀ ਹਰ ਸਾਲ ਤੇ ਚਲੋ ਮਹਾਰਾਜ ਲਿਆਊਗਾ ਦਿਨ ਵਧੀਆ ਹੀ।
ਕਿਹਨਾਂ ਵੱਲੋਂ ਲੰਗਰ ਲਗਾਇਆ ਗਿਆ ਜੀ?
ਇਹ ਸਾਡੇ ਪ੍ਰਧਾਨ ਕੋ ਜੈ ਸ਼੍ਰੀ ਰਾਮ ਪ੍ਰਾਪਰਟੀ ਡੀਲਰ ਤੇ।
ਕਿੰਨੀਆਂ ਕੁ ਸੰਗਤਾਂ ਲੰਗਰ ਛਕ ਰਹੀਆਂ ਜੀ?
ਲੰਗਰ ਬਹੁਤ ਸੰਗਤਾਂ, ਵੇਖੋ ਤੁਸੀਂ ਆਪ ਕੈਮਰਾ ਘੁਮਾ ਕੇ, ਤੇ ਵਧੀਆ ਕਿਰਪਾ ਵਾਹਿਗੁਰੂ ਦੀ।
ਕਿਹੜਾ ਕਿਹੜਾ ਲੰਗਰ ਤਿਆਰ ਕੀਤਾ ਗਿਆ ਜੀ?
ਲੰਗਰ ਮਿੱਠੇ 'ਚ ਹੈਗਾ ਪ੍ਰਸ਼ਾਦ ਤੇ ਨਾਲ ਦਾਲ ਦਾਲ ਫੁਲਕਾ।